ਤੇ ਅਕਸਰ ਮੈਂ ਉਹ ਸ਼ੇਅਰ ਮਹਿਫਲਾਂ 'ਚ ਸੁਣਾਉਂਦਾ ਰਹਿਣਾ ਵੀ ਲੋਕਾਂ ਦੇ ਯਾਦ ਹੋ ਜੇ, ਘੱਟੋ ਘੱਟ ਇੱਕ ਸ਼ੇਅਰ ਮੇਰਾ। ਤੇ ਤਮੰਨਾ ਹਰੇਕ ਦੀ ਹੁੰਦੀ ਹੈ। ਬੁੱਢੇ ਮਾਂ ਬਾਪ ਨੂੰ ਰੋਟੀ ਨਹੀਂ ਪੁੱਛਦਾ ਕਦੇ ਲੋਟੇ।
ਪੁੱਛਦਾ ਲੋਟੇ।
ਵਾਹ ਜੀ ਵਾਹ।
ਬੁੱਢੇ ਮਾਂ ਬਾਪ ਨੂੰ ਰੋਟੀ ਨਹੀਂ ਪੁੱਛਦਾ ਕਦੇ ਲੋਟੇ, ਲਿਆਉਂਦਾ ਮੀਟ ਹੈ ਅਕਸਰ ਘਰੇਲੂ ਕੁੱਤਿਆਂ ਖਾਤਰ।
ਪੁੱਛਦਾ ਲੋਟੇ। ਆਹਾ, ਕਿਆ ਕਹਿਣੇ, ਕਿਆ ਬਾਤ।
ਗਜ਼ਲ ਦੇ ਕੁਛ ਸ਼ੇਰ। ਤਮੰਨਾ ਹੈ ਮੇਰੀ ਬਾਕੀ, ਨਵਾਂ ਰੁਜ਼ਗਾਰ ਕਰਨਾ ਹੈ।
ਹੂੰ।
ਤਮੰਨਾ ਹੈ ਮੇਰੀ ਬਾਕੀ, ਨਵਾਂ ਰੁਜ਼ਗਾਰ ਕਰਨਾ ਹੈ। ਬਣਾ ਕੇ ਇਸ਼ਕ ਦਾ ਮੰਦਰ ਚਮਨ ਸਰਸ਼ਾਰ ਕਰਨਾ ਹੈ। ਜਪੋ ਮਾਲਾ ਮੁਹੱਬਤ ਦੀ ਲਗਾ ਕੇ ਤਿਲਕ ਸੱਜਣ ਜੀ। ਜਪੋ ਮਾਲਾ ਮੁਹੱਬਤ ਦੀ ਲਗਾ ਕੇ ਤਿਲਕ ਸੱਜਣ ਜੀ, ਮਿਲੇ ਹਰ ਚੀਜ਼ ਮਨ ਭਾਉਂਦੀ, ਖੁਦਾ ਨੂੰ ਪਿਆਰ ਕਰਨਾ ਹੈ।
ਕਿਆ ਬਾਤ, ਕਿਆ
ਸ਼ੇਰ ਦੇਖਣਾ। ਮੁਹੱਬਤ ਦੇਣ ਨੂੰ ਤੋਹਫਾ, ਮੁਹੱਬਤ ਲੈਣ ਨੂੰ ਤੋਹਫਾ।
ਹੂੰ। ਵਾਹ।
ਮੁਹੱਬਤ ਦੇਣ ਨੂੰ ਤੋਹਫਾ, ਮੁਹੱਬਤ ਲੈਣ ਨੂੰ ਤੋਹਫਾ, ਕਦੀ ਧੋਖਾ ਨਹੀਂ ਕਰਨਾ ਜੇ ਬੇੜਾ ਪਾਰ ਕਰਨਾ ਹੈ।
ਦਿਨ। ਵਾਹ ਜੀ ਵਾਹ, ਵਾਹ ਜੀ ਵਾਹ।
ਸਦਾ ਜਿੰਦਾ ਦਿਲਾਂ ਨੂੰ ਰਾਸ ਆਉਂਦਾ ਹੈ ਇਹ ਮੈਖਾਨਾ। ਸਦਾ ਜਿੰਦਾ ਦਿਲਾਂ ਨੂੰ ਰਾਸ ਆਉਂਦਾ ਹੈ ਇਹ ਮੈਖਾਨਾ, ਜਿਹੜਾ ਇਸ ਦਰ ਤੇ ਆਵੇਗਾ ਉਹਨੂੰ ਸਰਸ਼ਾਰ ਕਰਨਾ ਹੈ।
ਹੂੰ। ਵਾਹ ਜੀ।
ਸ਼ੇਰ ਦੇਖਣਾ ਜੀ। ਲਗਾ ਕੇ ਛਿੱਟ ਪਊਏ ਚੋਂ ਜਿਹੜਾ ਪਸ਼ਤੋ ਜਿਹੀ ਬੋਲੇ।
ਹੂੰ।
ਲਗਾ ਕੇ ਛਿੱਟ ਪਊਏ ਚੋਂ ਜਿਹੜਾ ਪਸ਼ਤੋ ਜਿਹੀ ਬੋਲੇ, ਦੁਬਾਰਾ ਪੈਗ ਨਹੀਂ ਦੇਣਾ, ਉਹਨੂੰ ਬੇਕਾਰ ਕਰਨਾ।
ਬਰਬਾਦ ਕਰਨਾ।
ਹੂੰ।
ਨਸੀਹਤ ਬਹੁਤ ਅੱਛੀ।
ਹੂੰ।
ਗੁਜ਼ਾਰੇ ਦਿਨ ਮਹੀਨੇ ਸਾਲ ਗੁਰਬਤ ਵਿੱਚ ਅਸੀਂ ਯਾਰੋ। ਗੁਜ਼ਾਰੇ ਦਿਨ ਮਹੀਨੇ ਸਾਲ ਗੁਰਬਤ ਵਿੱਚ ਅਸੀਂ ਯਾਰੋ, ਰਤਾ ਫੁਰਸਤ ਮਿਲੀ ਹੁਣ ਦਿਲ ਸਦਾ ਗੁਲਜ਼ਾਰ ਕਰਨਾ ਹੈ।
ਵਾਹ ਜੀ ਵਾਹ।
ਮਕਤਾ ਜੀ। ਮਚਲਦੇ ਸ਼ੇਅਰ ਲੋਟੇ ਦੇ ਚੜਾਉਂਦੇ ਨੇ ਬੜੀ ਮਸਤੀ। ਮਚਲਦੇ ਸ਼ੇਅਰ ਲੋਟੇ ਦੇ ਚੜਾਉਂਦੇ ਨੇ ਬੜੀ ਮਸਤੀ, ਬਿਨਾਂ ਪੀਤੇ ਨਸ਼ਾ ਚੜ੍ਹਦਾ, ਚਲੋ ਪ੍ਰਚਾਰ ਕਰਨਾ ਹੈ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ।
ਬਿਨਾਂ ਪੀਤੇ ਨਸ਼ਾ ਚੜ੍ਹਦਾ, ਚਲੋ ਪ੍ਰਚਾਰ ਕਰਨਾ।
ਕਿਆ ਕਹਿਣੇ।